ਇਹ ਵੀਡੀਓ ਮੈਂ ਬਹੁਤ ਹੀ ਦੁਖੀ ਤੇ ਭਰੇ ਮਨ ਨਾਲ ਬਣਾ ਰਿਹਾ। ਜੋ ਜੋ ਜਾਣੇ ਮੇਰੇ ਨਾਲ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ YouTube ਤੇ ਐਡ ਹੈ, ਉਹਨਾਂ ਨੂੰ ਪਤਾ ਹੀ ਹੋਣਾ। ਮੈਂ ਹੀ ਨਹੀਂ, ਮੇਰਾ ਸਾਰਾ ਪਿੰਡ ਸ਼ੋਕ ਦੇ ਵਿੱਚ ਹੈ ਤੇ ਆਪਦੇ ਅੱਖਾਂ ਨਾਲ ਮੈਂ ਸਾਰਾ ਪਿੰਡ ਰੋਂਦਾ ਵੇਖਿਆ। ਕਾਰਨ ਸੀ ਬਾਈ ਨਿੰਮਾ ਆਦਨੀਆਂ, ਜੋ ਸਾਡੇ ਵਿੱਚ ਨਹੀਂ ਰਿਹਾ। ਤੁਸੀਂ ਵੇਖ ਲਓ ਵੀ ਵਿਚਾਰਾ ਇਕੱਲਾ ਜਾਣਾ ਸੀਗਾ, ਛੋਟੀ ਜਿਹੀ ਉਮਰ ਸੀ। ਪਹਿਲਾਂ ਉਹਦੇ ਫਾਦਰ ਸਾਹਿਬ ਚਲੇ ਗਏ, ਹੁਣ ਉਹ ਆਪ ਚਲਾ ਗਿਆ, ਮਗਰ ਨਿੱਕੇ ਨਿੱਕੇ ਬੱਚੇ ਐ। ਬਹੁਤ ਮਾੜਾ ਹੋਇਆ, ਜਿੰਨਾ ਵੀ ਕਹਿ ਦਈਏ ਬੜਾ ਮਨ ਦੁਖੀ ਹੈ ਮੇਰਾ ਬਹੁਤ ਜ਼ਿਆਦਾ। ਤੇ ਬਾਈ ਨਿੰਮੇ ਦਾ ਇਸ ਦੁਨੀਆ ਤੋਂ ਜਾਣ ਦਾ ਕਾਰਨ ਸੀ ਅਵਾਰਾ ਪਸ਼ੂ। ਅਵਾਰਾ ਪਸ਼ੂ ਨਾਲ accident ਹੋਇਆ ਤੇ ਜਿਹਦੇ ਕਰਕੇ ਸਾਡਾ ਭਰਾ ਅੱਜ ਸਾਡੇ ਵਿੱਚ ਹੈ ਨਹੀਂਗਾ। ਤੇ ਤੁਸੀਂ ਪਿਛਲੇ ਦਿਨੀ ਸਾਰਿਆਂ ਨੂੰ ਪਤਾ ਹੀ ਹੋਣਾ, punjab ਦੇ ਵਿੱਚ ਪੰਜਾਬੀ ਸਿੰਗਰ ਆਪਣੇ ਰਾਜਵੀਰ ਜਵੰਦਾ ਜੀ, ਉਹ ਵੀ ਇਸੇ ਤਰ੍ਹਾਂ ਹੀ ਦੁਰਘਟਨਾ ਹੋਈ ਸੀ ਉਹਨਾਂ ਦੀ ਵੀ, ਮੋਟਰਸਾਈਕਲ ਵਿੱਚ ਜਾਨਵਰ ਵੱਜਿਆ ਸੀ ਕੋਈ, ਤੇ ਜਿਹਦੇ ਕਰਕੇ ਉਹ ਵੀ ਵਿਚਾਰੇ ਇਸ ਦੁਨੀਆ 'ਚ ਨਹੀਂ ਰਹੇ। ਤੇ ਚਲੋ ਲੋਕਾਂ ਨੇ ਆਵਾਜ਼ ਉਠਾਈ, ਹੁਣ ਵੀ ਉਠਾਈ ਜਾਂਦੇ ਆ। ਮੈਨੂੰ ਲੱਗਦਾ ਬਾਈ ਜਗਦੀਪ ਤਾਂ ਹੁਣ ਫਿਲਮ ਵੀ ਬਣਾ ਰਿਹਾ ਇਸ ਟੌਪਿਕ ਦੇ ਉੱਤੇ, ਤੇ ਚਾਹੀਦੀ ਵੀ ਆਵਾਜ਼ ਉਠਾਉਣੀ। ਪਤਾ ਨਹੀਂ ਕਿੰਨੇ ਕੁ ਇਨਸਾਨ ਹੋਣਗੇ ਜਿਹੜੇ ਵਿਚਾਰੇ ਇਸ ਚੀਜ਼ ਦਾ ਸ਼ਿਕਾਰ ਹੋਏ ਹੋਣੇ ਆ ਜਾਂ ਹੋ ਰਹੇ ਹੋਣੇ ਆ। ਹਰ ਇੱਕ ਬੰਦਾ ਆਪਦਾ ਕੰਮ ਕਾਰ ਕਰਕੇ ਜਦੋਂ ਸ਼ਾਮ ਨੂੰ ਜਾਂ ਤੜਕੇ ਘਰੇ ਆਉਂਦਾ ਤੇ ਵਿਚਾਰੇ ਨਿੱਕੇ ਨਿੱਕੇ ਬੱਚੇ ਉਡੀਕਦੇ ਆ, ਤੇ ਇਹ ਉਹੀ ਬੰਦਾ ਸਮਝ ਸਕਦਾ ਜਿਹਦੇ ਨਾਲ ਬੀਤਦੀ ਹੈ, ਜਿਹਦੇ ਪਰਿਵਾਰ ਦਾ ਬੰਦਾ ਜਾਂਦਾ। ਜਾਨ ਹਰ ਇੱਕ ਦੀ ਕੀਮਤੀ ਹੈ, ਭਾਵੇਂ ਉਹ ਇਨਸਾਨ ਹੈ ਭਾਵੇਂ ਜਾਨਵਰ ਹੈ, ਪਰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਬਾਹਰਲੇ ਮੁਲਕਾਂ ਦੇ ਵਿੱਚ ਵੀ ਇਸੇ ਚੀਜ਼ ਦਾ ਕੋਈ ਹੱਲ ਕਰਿਆ ਜਾਂਦਾ, ਕੋਈ ਹੋਰ ਪ੍ਰੋਬਲਮ ਆਉਂਦੀ ਉਹਦਾ ਵੀ ਹੱਲ ਕਰਿਆ ਜਾਂਦਾ। ਤਾਂ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਵੀ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਇਹਦਾ ਕੋਈ ਨਾ ਕੋਈ ਹੱਲ ਤਾਂ ਹੋਊਗਾ, ਤਾਂ ਜੋ ਜਿਹੜਾ ਰੋਜ਼ ਪਤਾ ਨਹੀਂ ਲੋਕ ਕਿੰਨੇ ਕੁ ਜਾਣੇ ਇਸ ਚੀਜ਼ ਦਾ ਸ਼ਿਕਾਰ ਹੁੰਦੇ ਨੇ, ਉਹ ਬਚ ਸਕਣ, ਉਹਨਾਂ ਦੇ ਪਰਿਵਾਰ ਬਚ ਸਕਣ। ਉਹਨਾਂ ਦੇ ਬੱਚੇ ਉਡੀਕਦੇ ਆ, ਪਰਿਵਾਰ ਉਡੀਕਦੇ ਆ, ਬੰਦੇ ਦਾ ਮਨ ਬਲੂੰਧਰਾ ਜਾਂਦਾ। ਤੁਸੀਂ ਇੱਥੇ ਹੁੰਦੇ ਨਾ ਤਾਂ ਤੁਹਾਡੇ ਨਾਲ ਪਤਾ ਨਹੀਂ ਕੀ ਕੁਛ ਹੋਣਾ ਸੀ, ਮੇਰੇ ਤੋਂ ਤਾਂ ਵੇਖਿਆ ਵੀ ਨਹੀਂ ਗਿਆ। ਤੇ ਬਹੁਤ ਮਾੜਾ ਸਮਾਂ ਪਰਿਵਾਰ ਤੇ। ਪਹਿਲਾਂ waheguru ਸੱਚੇ ਪਾਤਸ਼ਾਹ ਅੱਗੇ ਆਪਾਂ ਇਹੀ ਅਰਦਾਸ ਕਰਦੇ ਹਾਂ ਵੀ ਸਾਡੇ ਯਾਰ ਬਾਈ ਨਿੰਮੇ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਬਾਕੀ ਦੂਜੀ ਬੇਨਤੀ ਸਾਡੀ ਸਰਕਾਰ ਨੂੰ ਹੈ ਵੀ ਇਸ ਚੀਜ਼ ਦਾ ਪੱਕਾ ਕੋਈ ਹੱਲ ਕਰਿਆ ਜਾਵੇ। ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ। ਸਭ ਨੂੰ ਪਤਾ ਹੀ ਹੈ ਵੀ ਜਿਹੜੇ ਇਹ accident ਹੁੰਦੇ ਆ ਅਵਾਰਾ ਪਸ਼ੂਆਂ ਨਾਲ, ਤੇ ਉਦੋਂ ਬਾਅਦ ਪਰਿਵਾਰ ਦਾ ਕੀ ਹਾਲ ਹੁੰਦਾ, ਕੀ ਪਤਾ ਘਰੇ ਕੌਣ ਹੈ, ਇਕੱਲਾ ਜਾਣਾ ਕਿਵੇਂ ਹੈ, ਕੀ ਹਾਲਾਤ ਹੁੰਦੇ ਆ ਪਰਿਵਾਰ ਦੇ, ਇਹ ਪਰਿਵਾਰ ਹੀ ਜਾਣਦਾ। ਤੇ ਤਾਂ ਕਰਕੇ ਬਸ ਅੱਜ ਇੱਕ ਛੋਟੀ ਜਿਹੀ ਬੇਨਤੀ ਸੀ ਮੇਰੀ, ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾ ਸਕੇ। ਮੈਂ ਇੱਕ ਵਾਰੀ ਫੇਰ ਆਣਾਗਾ, ਭਾਵੇਂ ਇਨਸਾਨ ਹੈ ਭਾਵੇਂ ਜਾਨਵਰ ਹੈ, ਜਾਨ ਹਰੇਕ ਦੀ ਕੀਮਤੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ ਤੇ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ। ਲਾਸਟ ਵਿੱਚ ਮੈਂ ਸਿਰਫ ਇੰਨੀ ਗੱਲ ਹੀ ਕਹਿਣਾ ਚਾਹੁੰਦਾ, ਫਸਲਾਂ ਖਰਾਬ ਹੁੰਦੀਆਂ ਸੀ ਅਵਾਰਾ ਪਸ਼ੂਆਂ ਕਰਕੇ ਤਾਂ ਜਰਿਆ ਜਾਂਦਾ, ਕੋਈ ਨਹੀਂ, ਫਸਲ ਘੱਟ ਹੋਈ ਹੈ ਅਗਲੇ ਗੇੜੇ ਵੱਧ ਹੋ ਜੂਗੀ, ਧਿਆਨ ਰੱਖਿਆ ਜਾ ਸਕਦਾ। ਪਰ ਜਦੋਂ ਇਨਸਾਨ ਦੁਨੀਆ ਤੋਂ ਜਾਂਦਾ ਤਾਂ ਉਹ ਕਦੇ ਵਾਪਸ ਨਹੀਂ ਆਉਂਦਾ। ਤਾਂ ਕਰਕੇ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਤਾਂ ਜੋ ਕਿਸੇ ਇਨਸਾਨ ਦਾ ਵੀ ਨੁਕਸਾਨ ਨਾ ਹੋਵੇ ਤੇ ਜਾਨਵਰ ਦਾ ਵੀ ਨਾ ਹੋਵੇ। ਬਹੁਤ ਬਹੁਤ ਧੰਨਵਾਦ ਜੀ।